ਅਮਿਤ ਸ਼ਾਹ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨ ਵਾਲਾ ਲੀਡਰ ਅੰਮ੍ਰਿਤਪਾਲ ਸਿੰਘ ਹੀ ਹੈ, ਜਿਹੜਾ ਉੱਥੇ ਪਾਰਲੀਮੈਂਟ ਦੇ ਵਿੱਚ ਵੀ ਜਾ ਕੇ ਸਿੱਖਾਂ ਦੀ ਆਵਾਜ਼ ਨੂੰ ਬੁਲੰਦ ਕਰੂਗਾ। ਦੇਖੋ, ਅਸੀਂ ਜੰਗ ਦੇ ਮੈਦਾਨ 'ਚ ਬਹੁਤ ਤਕੜੇ ਆਂਗੇ, ਪਰ ਅਸੀਂ ਟੇਬਲ ਟਾਕ ਤੇ ਵੀ ਤਕੜਾ ਹੋਣਾ ਚਾਹੁੰਦੇ ਹਾਂ। ਅਸੀਂ ਟੇਬਲ ਟਾਕ ਤੇ ਤਾਂ ਹੀ ਤਕੜੇ ਹਾਂ ਜੇ ਭਾਈ ਅੰਮ੍ਰਿਤਪਾਲ ਸਿੰਘ ਪਾਰਲੀਮੈਂਟ 'ਚ ਪਹੁੰਚਦੇ ਨੇ, ਸਰਦਾਰ ਸਿਮਰਨਜੀਤ ਸਿੰਘ ਮਾਨ ਪਾਰਲੀਮੈਂਟ 'ਚ ਪਹੁੰਚਦੇ ਨੇ, ਲੱਖਾ ਸਿਧਾਣਾ ਪਾਰਲੀਮੈਂਟ 'ਚ ਪਹੁੰਚਦੇ ਨੇ। ਭਗਵੰਤ ਮਾਨ ਸਾਹਿਬ ਨੇ ਬਹੁਤ ਇਹ 'ਚ ਬਹੁਤ ਵਾਰੀ ਇਹ ਸਪੀਚ ਕੀਤੀ ਆ ਵੀ ਸੰਗਰੂਰ ਮੇਰਾ ਗੜ੍ਹ ਹੈ, ਮੇਰੀ ਰਾਜਧਾਨੀ ਹੈ। ਜਦੋਂ ਸਹੀ ਤਿੰਨ ਮਹੀਨੇ ਸਰਕਾਰ ਬਣੀ ਨੂੰ ਹੋਏ ਸੀ ਜਦੋਂ ਉਹਨਾਂ ਦਾ ਇਹ ਗੜ੍ਹ ਟੁੱਟਿਆ ਹੈਗਾ। ਕਿਹਨੇ ਤੋੜਿਆ? ਸਰਦਾਰ ਸਿਮਰਨਜੀਤ ਸਿੰਘ ਮਾਨ ਨੇ।
ਭਗਵੰਤ ਮਾਨ ਸਾਹਿਬ ਦਾ ਫੇਸਬੁੱਕ ਖੋਲਦੇ ਆ, ਉਹ ਤੇ ਕਹਿੰਦੇ Punjab ਨੂੰ ਮੈਂ ਰੰਗਲਾ Punjab ਬਣਾ
ਨਹੀਂ, ਰੰਗਲਾ ਨਹੀਂ ਸੀ, ਗੰਦਲਾ Punjab ਭਗਵੰਤ ਮਾਨ ਸਾਹਿਬ ਨੇ ਬਣਾਇਆ ਹੋਇਆ ਹੈਗਾ।
ਤੁਸੀਂ ਲੀਡਰ ਹੋ, ਕਿੱਦਾਂ ਇੰਨਾ ਇੰਨਾ ਕੁਝ?
ਹੈਗੇ, ਅਸੀਂ ਲੀਡਰ ਨਹੀਂ ਹੈਗੇ, ਅਸੀਂ ਦੇਖਦੇ ਹਾਂ।
ਸੋ ਸੰਗਰੂਰ ਦੇ ਪਿੰਡਾਂ 'ਚ ਘੁੰਮ ਰਹੇ ਆ, ਬੀਬੀਆਂ ਨੇ ਹਜ਼ਾਰ ਹਜ਼ਾਰ ਰੁਪਈਆ ਤੁਹਾਨੂੰ ਮਿਲਣਾ ਸੀਗਾ, ਬੀਬਾ ਆ ਗਿਆ ਖਾਤੇ 'ਚ?
ਕੁਛ ਨਹੀਂ ਆਇਆ ਸਾਨੂੰ ਤਾਂ ਜੀ, ਆਇਆ ਨਹੀਂ ਹੈਗਾ।
ਕਿਉਂ?
ਪਤਾ ਨਹੀਂ ਕਾਹਤੋਂ, ਸਰਕਾਰ ਨੂੰ ਪਤਾ ਹੈ, ਸਾਨੂੰ ਤਾਂ ਕੀ ਪਤਾ ਹੈ।
ਜਦੋਂ ਵੋਟ ਲੈਣ ਆਏ ਸੀ ਉਦੋਂ ਤਾਂ ਕਹਿੰਦੇ ਸੀ ਵੀ ਪਾਵਾਂਗੇ।
ਸਭ ਕੁਝ ਕਹਿੰਦੇ ਤੇ ਉਹ ਤਾਂ ਬੱਚਿਆਂ ਨੂੰ ਸੁਧਾਰਨ ਵਾਸਤੇ ਵੀ ਕਹਿੰਦੇ ਵੀ ਆਹ ਲਵਾ ਦਾਂਗੇ ਬੱਚਿਆਂ ਨੂੰ, ਆਹ ਲਵਾ, ਕੁਛ ਬੱਚੇ ਕਨੀ ਗੌਰ ਨਹੀਂ ਕਰੀ।
ਕਿਹਨੂੰ ਵੋਟ ਪਾਓਗੇ?
ਸਿਮਰ ਮਾਨ ਨੂੰ।
ਤੁਸੀਂ ਕਿਹਨੂੰ ਪਾਓਗੇ ਬੀਬਾ ਜੀ ਵੋਟ?
ਸਿਮਰ ਮਾਨ ਨੂੰ। ਹਾਂ।
ਐਦਾਂ ਕਿਉਂ?
ਨਾ।
ਕਾਰਨ ਕੀ ਹੈ, ਕਿਉਂ ਮਾਨ ਸਾਹਿਬ ਨੂੰ ਕਿਉਂ ਵੋਟ?
ਆਹ ਸਰਕਾਰ ਨੇ ਸਾਨੂੰ ਕਿਹਾ ਸੀ ਵੀ ਬੱਚਿਆਂ ਨੂੰ ਸਿੱਧੇ ਰਸਤੇ ਲਾਵਾਂਗੇ, ਸ- ਉਹਨੇ ਅੰਮ੍ਰਿਤਪਾਲ ਨੇ ਮਗਰ ਲਾ ਲਏ ਤੇ ਬੱਚੇ ਸੁਧਾਰਨ ਨਾ ਜ਼ਿੰਦਗੀ ਬਣਾਉਣ ਵਾਸਤੇ, ਉਹ ਚੱਕ ਕੇ ਜੇਲ੍ਹ ਚ ਠੋਕਿਆ।
ਹੂੰ, ਹਿਸਾਬ ਲਓਗੇ ਇਸ ਵਾਰ ਵੋਟਾਂ ਤੋਂ। ਸੋ ਇਹ ਇਹ ਹੈਗੇ ਨੇ ਅਹ, ਬਾਬਾ ਮਾਨ ਨੂੰ ਵੋਟ ਪਾਉਣ ਵਾਲੇ। ਮਾਤਾ ਜੀ, ਕਿਹਨੂੰ ਵੋਟ ਪਾਓਗੇ ਤੁਸੀਂ?
ਅਸੀਂ ਵੀ ਭਾਈ simarjit mann ਨੂੰ ਪਾਵਾਂਗੇ।
ਦੇਖਾ ਦੇਖੀ ਕਹਿ ਰਹੇ ਹੋ ਜਾਂ ਤੁਹਾਡਾ ਮਨ ਕਹਿੰਦਾ?
ਹਾਂ, ਨਾ ਮਨ ਕਹਿੰਦਾ ਭਾਈ, ਅੰਦਰੋਂ ਕਹਿੰਦਾ। ਜਦੋਂ ਹੁਣ ਉਹਨੇ ਹਜ਼ਾਰ ਹਜ਼ਾਰ ਰੁਪਈਆ ਕਰਿਆ ਤੀ, ਉਹਨੇ ਉਹ ਕਰਿਆ ਨਹੀਂ, ਫਿਰ ਆਪਾਂ ਕਿਵੇਂ ਉਹ ਕਰਾਂਗੇ ਉਹਨਾਂ ਨੂੰ, ਕਿਵੇਂ ਪਾਵਾਂਗੇ? ਜੋ ਉਹਨਾਂ ਨੇ ਕੋਈ ਗੱਲ ਆਪਣੀ ਪੂਰਨੀ ਚੜਾਈ, ਕਿਵੇਂ ਉਹ ਕਰਾਂਗੇ ਉਹਨਾਂ ਨੂੰ? ਅਸੀਂ ਸਿਮਰਜੀਤ ਨੂੰ।
ਪਰ ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਵੀ ਰੰਗਲਾ Punjab ਬਣਾਤਾ ਮੈਂ।
ਉਹਨੇ ਕੁਛ ਨਹੀਂ ਬਣਾਇਆ, ਸਾਨੂੰ ਹਜ਼ਾਰ ਹਜ਼ਾਰ ਰੁਪਈਆ ਕਿਹਾ ਤੀ, ਉਹ ਨਹੀਂ ਦਿੱਤਾ ਹੈਗਾ ਸਾਨੂੰ।
ਹਜ਼ਾਰ ਰੁਪਇਆ ਰਹਿ ਗਿਆ ਮਾਤਾ ਜੀ, ਹਜ਼ਾਰ ਰੁਪਏ ਦਾ ਦੁੱਖ ਹੈ ਇਹਨਾਂ ਨੂੰ।
ਪਹਿਲਾਂ ਕਹਿ- ਪਹਿਲਾਂ ਕਹਿੰਦੇ ਰਸੋਈਆਂ ਨੂੰ ਦੇਵਾਂਗੇ ਇੱਕ ਜਣੇ ਨੂੰ, ਫੇਰ ਕਹਿਣਗੇ ਬੁੜੀਆਂ ਨੂੰ ਪਾਵਾਂਗੇ ਹਜ਼ਾਰ ਹਜ਼ਾਰ, ਕੱਖ ਨਹੀਂ ਕਰਿਆ ਉਹਨਾਂ ਨੇ।
ਤੁਸੀਂ ਕਿਹਨੂੰ ਵੋਟ ਪਾਓਗੇ?
ਮੈਂ ਤਾਂ ਕੋਈ ਸਿਮਰਜੀਤ ਨੂੰ ਪਾਉਂ।
ਚੋਣ ਨਿਸ਼ਾਨ ਕੀ ਉਹਨਾਂ ਦਾ ਪਤਾ?
ਮੈਨੂੰ ਨਹੀਂ ਕਿਸੇ ਕਾਸੇ ਦਾ ਪਤਾ। ਲੱਗੂਗੀ ਉਹਦੀ ਉੱਥੇ ਲਾ ਦੂੰਗੀ।
ਜਿੱਥੇ ਜਿ- ਜਿ- ਬਾਲਟੀ ਜਿੱਥੇ ਫੋਟੋ ਮਿਲ ਲੱਗਦੇ ਹੈਗੀ।
ਹਾਂ, ਉੱਥੇ ਲਾ ਦੂੰ।
ਹਾਂ, ਉੱਥੇ ਪਾ ਦਾਂਗੇ।
ਤੁਸੀਂ ਕਿਹਨੂੰ?
ਉੱਥੇ ਵੀਰੇ ਐਂ ਗੱਲ ਕਰਦੇ ਆ ਅਸੀਂ, ਸਾਨੂੰ ਕਣਕ ਮਿਲਦੀ ਦੀ ਗੱਲ ਆਹ ਦਸ ਦਸ ਕਿਲੋ ਦੀ ਪਰਚੀ ਕੱਟੀ ਐ, ਸਾਨੂੰ ਉਹ ਦਸ ਦਸ ਕਿਲੋ ਵੀ ਨਹੀਂ ਮਿਲੀ ਹੈਗੀ। ਪਰਚੀ ਤਾਂ ਉਧਰੋਂ ਤਾਂ ਸਾਡੀ ਕੱਟਤੀ, ਇਧਰੋਂ ਕੱਟੀ ਨਹੀਂ ਹੈਗੀ।
ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਸਾਡੇ ਘਰੇ ਕਣਕ ਪਹੁੰਚੂਗੀ, ਪੂਰਾ ਇੱਕ ਉਹਨਾਂ ਨੇ ਦਿਖਾਇਆ ਸੀ ਲਿਫਾਫਾ ਰਾਸ਼ਨ ਦਾ।
ਹਾਂ, ਨਾ ਸਾਨੂੰ ਕੋਈ ਦਿਖਾਇਆ ਨਹੀਂ ਰਾਸ਼ਨ ਦਾ।
ਕੁਛ ਵੀ ਨਹੀਂ। ਕਿਹਨੂੰ ਵੋਟ ਪਾਉਣੀ ਫਿਰ?
ਵੋਟ ਜਿਹਨੂੰ ਤੁਸੀਂ ਕਹੋਗੇ ਉਹਨੂੰ ਪਾ ਦਾਂਗੇ।
ਕਮੈਂਟ ਕਰ ਦਿਓ, ਕਮੈਂਟ ਪੜ੍ਹ ਲਿਓ, ਜਿਹਨੂੰ ਲੋਕ ਕਹਿਣਗੇ ਉੱਥੇ ਵੋਟ ਪਾ ਦਿਓ। ਤੁਸੀਂ ਕਿਹਨੂੰ ਪਾਉਣੀ ਮਾਤਾ ਜੀ ਵੋਟ?
ਬਸ ਉਸੇ ਨੂੰ ਪਾ ਦਾਂਗੇ ਅਸੀਂ ਨੀ ਵੀਰੇ।
ਅਸੀਂ ਵੀ ਉਹਨਾਂ ਨੂੰ ਪਾ ਦਾਂਗੇ। ਇੱਦਾਂ ਪੁੱਤ, ਤੇਰੀ ਤਾਂ ਵੋਟ ਨਹੀਂ ਬਣੀ ਹੈ ਨਾ। ਸਤਿ ਸ਼੍ਰੀ ਅਕਾਲ, ਕੀ ਹਾਲ ਆ? ਕਿਹਨੂੰ ਵੋਟ ਪਾਉਣ ਦਾ ਮਨ ਬਣਾਇਆ?
ਅਸੀਂ ਤਾਂ ਜੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੋਟ ਪਾਵਾਂਗੇ, ਕਿਉਂਕਿ ਅਸੀਂ ਚਾਹੁੰਦੇ ਹਾਂ, ਦੇਖੋ ਗਲੀਆਂ ਨਾਲੀਆਂ ਤੇ ਹਰੇਕ ਸਰਕਾਰ ਹੁਣ ਤੱਕ ਬਣਦੀ ਆਈ ਹੈ, ਸਾਡਾ ਗਲੀਆਂ ਨਾਲੀਆਂ ਮੁੱਦਾ ਨਹੀਂ ਹੈਗੀਆਂ।
ਹੂੰ
ਅਸੀਂ ਚਾਹੁੰਦੇ ਹਾਂ ਜਿਹੜਾ ਸਾਡੀ ਅੱਗੇ ਆਉਣ ਵਾਲੀ ਜਨਰੇਸ਼ਨ ਦਾ, ਜਿਹੜੇ ਸਿੱਖਾਂ ਦੇ ਮਸਲੇ, ਜਿਵੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਹੁਣ ਤੱਕ ਪਾਰਲੀਮੈਂਟ 'ਚ ਦੀਪ ਸਿੱਧੂ ਦਾ ਮਸਲਾ ਹੋ ਗਿਆ, ਸਿੱਧੂ ਮੂਸੇਵਾਲੇ ਦਾ ਮਸਲਾ ਹੋ ਗਿਆ, ਹਨਾ, ਨਿ- ਨਿੱਜਰ ਦਾ ਮਸਲਾ, ਹਰਦੀਪ ਸਿੰਘ ਨਿੱਜਰ ਜੋ ਕੈਨੇਡਾ ਦੇ ਵਿੱਚ ਮਾਰਦੇ, ਖੰਡਾ ਸਾਹਿਬ ਦਾ ਮਤ- ਅਵਤਾਰ ਸਿੰਘ ਖੰਡਾ ਜੋ ਯੂਕੇ ਦੇ ਵਿੱਚ ਉਹਨਾਂ ਦੀ ਹੱਤਿਆ ਕੀਤੀ ਗਈ ਹੈ, ਵੀ ਉਹ ਸਰਕਾਰ ਨਾਲ ਜੋ ਸਿੱਖਾਂ ਨਾਲ ਵਤੀਰਾ ਸਰਕਾਰ ਇਸ ਟਾਈਮ ਤੇ ਕਰ ਰਹੀ ਆ, ਉਸ ਟਾਈਮ ਤੇ ਅਸੀਂ ਇਹ ਚਾਹੁੰਦੇ ਆ ਵੀ ਇੱਕ ਖਡੂਰ ਸਾਹਿਬ ਵਾਲੀ ਸੀਟ ਸਾਡੇ ਸਰਦਾਰ ਅੰਮ੍ਰਿਤਪਾਲ ਸਿੰਘ ਜੀ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਐਨ ਐਸ ਏ ਲਾ ਕੇ ਝਾੜੂ ਦੀ ਇਸ ਸਰਕਾਰ ਨੇ ਜੋ ਹੁਣ ਤੱਕ ਕਹਿੰਦੀ ਆਈ ਸੀ ਵੀ ਅਸੀਂ ਤਾਂ ਆਮ ਘਰਾਂ ਦੇ ਮੁੰਡੇ ਆ।
ਸਰ ਸਰਕਾਰ ਤਾਂ ਕਹਿੰਦੀ ਵੀ ਸੂਬੇ ਦੇ ਵਿੱਚ ਕਾਨੂੰਨ ਵਿਵਸਥਾ ਖਰਾਬ ਹੋ ਜਾਣੀ ਸੀਗੀ, ਭੜਕਾਉਂਦੇ ਸੀਗੇ ਮੁੰਡਿਆਂ ਨੂੰ।
ਨਹੀਂ, ਕਿੱਥੇ ਕਾਨੂੰਨ ਵਿਵਸਥਾ? ਜਦੋਂ ਸਰਕਾਰ ਬਣਦੀ ਹੈ ਪਹਿਲੀਆਂ 'ਚ ਹੀ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਹੈਗਾ, ਉਹ ਵੀ ਸਿਕਿਉਰਿਟੀ ਰੀਜ਼ਨ ਕਿੰਨਾ ਦਾ ਸਾਬਿਤ ਕੀਤਾ ਜਾਂਦਾ ਹੈਗਾ। ਸਿੱਧੂ ਮੂਸੇਵਾਲੇ ਦਾ ਸਿਕਿਉਰਿਟੀ ਦਾ ਪਰਪਸ ਦੇ ਕਾਰਨ ਉਹਦੀ ਡੈਥ ਹੋਈ ਹੈਗੀ। ਉਹ ਕਿਸ ਕਿਸ ਨੇ ਇਹ ਸਿਕਿਉਰਿਟੀ ਦੀ ਲੀਕ ਕਰਨ ਵਾਲਾ ਕੌਣ ਸੀਗਾ? ਉਹ ਵੀ ਸਰਕਾਰ ਦਾ ਮੁੱਖ ਮੰਤਰੀ ਦਾ ਸਲਾਹਕਾਰ ਸੀਗਾ ਮੌਕੇ ਦੇ ਉੱਤੇ। ਉਸ ਤੋਂ ਬਾਅਦ ਹੁਣ ਜਦੋਂ ਮੁੱਖ ਮੰਤਰੀ ਦੇ ਰਿਹਾਇਸ਼ ਦੀ ਸੜਕ ਗੌਰਮੈਂਟ ਨੇ ਕਿਹਾ ਵੀ ਹਾਂ, ਕੋਰਟ ਨੇ ਆਰਡਰ ਕੀਤੇ ਵੀ ਖੋਲ ਦਿੰਦੇ ਆ, ਹੁਣ ਮੁੱਖ ਮੰਤਰੀ ਚੀਕਾਂ ਮਾਰਦਾ ਹੈਗਾ ਵੀ ਨਹੀਂ ਖੋਲਣੀ ਜੀ, ਸਰਕਾਰ ਦਾ ਇਹ ਚਾਹੁੰਦੀ ਹੈ ਵੀ ਲਾਅ ਐਂਡ ਆਰਡਰ ਸਹੀ ਨਹੀਂ ਹੈਗਾ। ਫਿਰ ਹੁਣ ਕੀ ਪ੍ਰੋਬਲਮ ਆ ਗਈ? ਉਦੋਂ ਉਹਦੀ ਸਿਕਿਉਰਿਟੀ ਲਾਸ ਕੀਤੀ ਤਾਂ ਉਹਦਾ ਤਾਂ ਕਤਲ ਹੋ ਗਿਆ। ਦੇਖੋ ਵੀ ਹੁਣ ਮੁੱਖ ਮੰਤਰੀ ਉਹ ਸੜਕ ਕਿਉਂ ਨਹੀਂ ਖੋਲਣ ਦੇ ਰਿਹਾ ਹੈਗਾ? ਜੇ ਮੁੱਖ ਮੰਤਰੀ ਕਹਿੰਦਾ ਇੰਨਾ ਹੀ ਲਾਅ ਐਂਡ ਆਰਡਰ Punjab 'ਚ ਸਹੀ ਚੱਲ ਰਿਹਾ, ਫਿਰ ਕੀ ਪ੍ਰੋਬਲਮ ਹੈ? ਫਿਰ ਸੜਕ ਖੋਲ ਦਿੱਤੀ ਜਾਵੇ, ਚੱਲਣ ਦੋ ਉੱਥੋਂ ਪਬਲਿਕ।
ਬੜੇ ਬੜਾ ਤੁਸੀਂ ਡੀਪ ਗੱਲ ਕੀਤੀ ਇਹ, ਪਰ ਤੁਸੀਂ ਲੀਡਰ ਹੋ, ਕਿੱਦਾਂ ਇੰਨਾ ਇੰਨਾ ਕੁਝ
ਨਹੀਂ ਨਹੀਂ, ਲੀਡਰ ਨਹੀਂ ਹੈਗੇ ਅਸੀਂ, ਲੀਡਰ ਨਹੀਂ ਹੈਗੇ। ਅਸੀਂ ਦੇਖਦੇ ਹਾਂ, ਅਸੀਂ ਡੇਲੀ ਦੇਖ ਜਿਹੜੇ ਮੁੱਦਿਆਂ ਤੇ ਸਰਕਾਰ ਨੇ ਉਹ ਕਹਿੰਦਾ ਸੀ ਮੈਂ ਆਮ ਘਰਾਂ ਦਾ ਪੁੱਤ ਆਂ, ਆਮ ਘਰਾਂ ਦਾ ਸੁਣਿਆ ਜਾਊਗਾ। ਸਾਡੇ ਇੱਥੋਂ ਐਮਐਲਏ ਆ ਸੁਰਿੰ- ਨਰਿੰਦਰ ਕੌਰ ਭਰਾਜ, ਇੰਨਾ ਹੀ ਸੱਥਾਂ ਦੇ ਇੰਨਾ ਹੀ ਗਲੀਆਂ ਦੇ ਵਿੱਚ ਆ ਕੇ ਉਹ ਵੋਟਾਂ ਮੰਗਦੀ ਸੀ। ਹੁਣ ਇੰਨੇ ਜਣੇ ਖੜੇ ਨੇ, ਕਿਸੇ ਨੂੰ ਪੁੱਛ ਲਓ ਵੀ ਕਿਸੇ ਦੇ ਘਰੇ ਆਈ ਆ ਅੱਜ ਤੱਕ? ਉਹ ਕਿਸੇ ਨੂੰ ਪੁੱਛਿਆ ਉਹਨੇ ਆ ਕੇ ਵੀ ਹਾਂ ਦੱਸੋ ਜੀ ਤੁਹਾਡੀਆਂ ਕੀ ਪ੍ਰੋਬਲਮ?
ਆਈ ਜੀ ਕਿਸੇ ਦੇ ਘਰੇ?
ਕੋਈ ਇੱਕ ਸੱਥ ਸਾਨੂੰ ਇਹੋ ਜਿਹੀ, ਤੁਸੀਂ ਪੂਰਾ ਪ- ਸੰਗਰੂਰ ਕਵਰ ਕਰ ਦਿਓ, ਕੋਈ ਇੱਕ ਸੱਥ ਇਦਾਂ ਦੀ ਦਿਖਾਓ ਵੀ ਜਿਹੜੀ ਸੱਥ ਕਹਿੰਦੀ ਆ ਇੱਥੇ ਆ ਕੇ ਸ- ਨਰਿੰਦਰ ਕੌਰ ਭਰਾਜ ਨੇ ਸਾਡੇ ਨਾਲ ਚਾਹ ਪੀਤੀ ਆ।
ਪਰ ਭਗਵੰਤ ਮਾਨ ਸਾਹਿਬ ਦਾ ਫੇਸਬੁੱਕ ਖੋਲਦੇ ਆ, ਉਹ ਤੇ ਕਹਿੰਦੇ Punjab ਨੂੰ ਮੈਂ ਰੰਗਲਾ Punjab ਬਣਾਤਾ।
ਨਹੀਂ, ਰੰਗਲਾ ਨਹੀਂ ਜੀ, ਗੰਦਲਾ Punjab ਭਗਵੰਤ ਮਾਨ ਸਾਹਿਬ ਨੇ ਬਣਾਇਆ ਹੋਇਆਗਾ। ਅਸੀਂ ਤਾਂ ਬਿਲਕੁਲ ਨਹੀਂ ਚਾਹੁੰਦੇ। ਦੇਖੋ ਖੈਰਾ ਸਾਹਿਬ, ਦੇਖੋ ਜਿੰਨੀਆਂ ਵੀ ਪਾਰਟੀਆਂ ਨੇ, ਮੇਰੀ ਗੱਲ
ਖੈਰਾ ਸਾਹਿਬ ਤੁਸੀਂ ਨਾਲ ਆ, ਜਿਹੜੇ ਤੁਸੀਂ ਮਸਲੇ ਕਹਿੰਦੇ ਹੋ sukhpal khaira ਨੇ ਚੱਕੇ ਨੇ, ਉਹ ਬੋਲਦੇ ਰਹੇ ਆ ਨਾ ਸਾਰੇ ਮਸਲੇ।
ਬਿਲਕੁਲ ਉਹ ਬੋਲਦੇ ਰਹੇ ਆ ਜੀ, ਉਹ ਅਸੀਂ ਇਹ ਨਹੀਂ ਕਹਿੰਦੇ ਵੀ ਉਹ ਬੋਲਦੇ ਰਹੇ ਨੇ, ਪਰ ਹੁਣ ਤੱਕ ਉਹ ਵੀ ਇਹੀ ਕਹਿੰਦੇ ਸੀ ਵੀ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਵੀ ਉਹੀ ਮੁੱਦੇ ਮੈਂ ਚੱਕਦਾ ਜੋ ਸਰਦਾਰ ਸਿਮਰਨਜੀਤ ਸਿੰਘ ਮਾਨ ਚੱਕਦੇ ਨੇਗੇ। ਪਰ ਉਹ ਜੇ ਉਹ ਇੰਨੇ ਕੀ ਉਹਨਾਂ ਨੂੰ ਉਹ ਸੀਗਾ, ਉਹ ਤਾਂ ਕਿਤੇ ਵੀ ਰਹਿ ਕੇ ਚੱਕ ਸਕਦੇ ਸੀਗੇ, ਉਹ ਆਪਦੇ ਏਰੀਏ 'ਚ ਰਹਿ ਕੇ ਚੱਕ ਸਕਦੇ ਸੀ। ਭੁਲੱਥ ਦੀ ਸੀਟ ਛੱਡ ਕੇ ਉਹ ਇੱਥੇ ਸੰਗਰੂਰ 'ਚ ਪਹੁੰਚੇ ਨੇ। ਜਿਹੜੀਆਂ ਵੀ ਪਾਰਟੀਆਂ ਨੇ ਇਹ ਕੀਤਾ ਹੈਗਾ ਵੀ ਹਰ ਇੱਕ ਪਾਰਟੀ, ਤੁਸੀਂ ਇਹ ਦੇਖਿਓ ਆਉਣ ਵਾਲੇ ਟਾਈਮ 'ਚ ਇਸ ਪਾ- ਹਰ ਇੱਕ ਪਾਰਟੀ ਨੂੰ ਇਸ ਚੀਜ਼ ਦਾ ਨਤੀਜਾ ਭੁਗਤਣਾ ਪਊਗਾ। ਅਸੀਂ ਤਾਂ ਦੇਖੋ ਸਾਫ਼, ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ, ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ, ਲੁਧਿਆਣਾ ਤੋਂ ਕਮਲਜੀਤ ਬਰਾੜ, ਲੱਖ- ਬਠਿੰਡੇ ਤੋਂ ਲੱਖਾ ਸਿਧਾਣਾ ਜੀ। ਇਹ ਸਾਡੀਆਂ ਸੀਟਾਂ ਕੁਝ ਐਵੇਂ ਦੀਆਂ ਸਾਨੂੰ ਜਿਹੜੀਆਂ ਚਾਹੀਦੀਆਂ ਨੇ ਸਾਡੀਆਂ ਆਉਣ ਵਾਲੀਆਂ।
ਖ- ਖਡੂਰ ਸਾਹਿਬ ਤੋਂ ਬਲਟੋਹਾ ਹੋਣੀ ਕਹਿੰਦੇ ਕਿ ਮੈਂ ਪੰਥ ਨੂੰ ਮੇਰੀ ਵੱਡੀ ਦੇਣ ਆ, ਬੜੀਆਂ ਕੁਰਬਾਨੀਆਂ ਕੀਤੀਆਂ ਵੀ ਮੈਂ ਜਿੱਤੂ।
ਨਹੀਂ, ਬਲਟੋਹਾ ਸਾਹਿਬ ਨੂੰ ਤਾਂ ਦੇਖੋ ਉੱਥੇ ਦੀ ਪਬਲਿਕ ਜਵਾਬ ਦੇਈ ਹੋ ਜਾਂਦੀ ਹੈ, ਉਹ ਦੱਸੀ ਹੋ ਜਾਂਦੀ ਹੈ ਵੀ ਉਹ ਕਹਿ ਉਹਨਾਂ ਨੇ ਐਡੇ ਐਡੇ ਬੋਰਡ 'ਚ ਪਾ ਕੇ ਲਾਏ ਨੇ ਵੀ ਅਸੀਂ ਐਨਐਸਏ ਅਸੀਂ ਐਨਐਸਏ ਕੱਟੀ ਆ। ਐਡਾ ਕੀ ਵਿਪਤਾ ਪੈ ਗਈ ਸੀ ਕਿ ਉਹਨਾਂ ਨੂੰ ਬੋਰਡਾਂ ਤੇ ਲਿਖ ਕੇ ਲਾਉਣਾ ਪੈ ਗਿਆ ਵੀ ਐਨਐਸਏ ਕੱਟੀ ਆ? ਉਹ ਤਾਂ ਪਤਾ ਹੀ ਹੈ ਨਾ, ਜੇ ਭਾਈ ਅਮਰਪਾਲ ਸਿੰਘ ਨੇ ਕੱਟ ਉਹ ਐਨਐਸਏ ਅਧੀਨ ਕੱਟ ਰਹੇ ਨੇਗੇ, ਉਹ ਤਾਂ ਸਭ ਨੂੰ ਹੀ ਪਤਾ ਹੈਗਾ। ਜੇ ਉਹ ਲਿਖ ਕੇ ਲਾਉਣਗੇ, ਉਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈ। ਉਹ ਤਾਂ ਪਬਲਿਕ ਨੂੰ ਹੀ ਪਤਾ ਹੈ ਵੀ ਕੀ ਅਮਰਪਾਲ ਸਿੰਘ ਨਾਲ ਹੋਇਆ ਤੇ ਕੀ ਬਲਟੋਹੇ ਨਾਲ ਹੋਇਆ। ਬਲਟੋਹਾ ਹੁਣ ਅੱਜ ਜੋ ਕਰ ਰਿਹਾ ਹੈਗਾ, ਬਲਟੋਹੇ ਦੀ ਦੱਸ ਰਹੀ ਹੈ ਪਬਲਿਕ ਉੱਥੇ ਦੀ, ਖਡੂਰ ਸਾਹਿਬ ਦੀ ਬਲਟੋਹਾ ਸਾਹਿਬ ਨੂੰ ਦੱਸ ਰਹੀ ਹੈ ਵੀ ਤੁਸੀਂ ਕੀ ਕਰ ਰਹੇ ਹੋਗੇ। ਉਹ ਕਹਿ ਰਹੇ ਨੇ ਵੀ ਮੇਰੇ ਨਾਲ ਡਿਬੇਟ ਕਰ ਲੈਣ। ਅਸੀਂ ਇਹੀ ਚਾਹੁੰਦੇ ਹਾਂ ਵੀ ਦੇਖੋ, ਅਸੀਂ ਜੰਗ ਦੇ ਮੈਦਾਨ 'ਚ ਬਹੁਤ ਤਕੜੇ ਆਂਗੇ, ਪਰ ਅਸੀਂ ਟੇਬਲ ਟਾਕ ਤੇ ਵੀ ਤਕੜਾ ਹੋਣਾ ਚਾਹੁੰਦੇ ਹਾਂ। ਅਸੀਂ ਟੇਬਲ ਟਾਕ ਤੇ ਤਾਂ ਹੀ ਤਕੜੇ ਹਾਂ ਜੇ ਭਾਈ ਅਮਰਤਪਾਲ ਸਿੰਘ ਪਾਰਲੀਮੈਂਟ 'ਚ ਪਹੁੰਚਦੇ ਨੇ, ਸਰਦਾਰ ਸਿਮਰਨਜੀਤ ਸਿੰਘ ਮਾਨ ਪਾਰਲੀਮੈਂਟ 'ਚ ਪਹੁੰਚਦੇ ਨੇ, ਲੱਖਾ ਸਿਧਾਣਾ ਪਾਰਲੀਮੈਂਟ 'ਚ ਪਹੁੰਚਦੇ ਨੇ।
ਮਨ ਕਰਦਾ ਮਨ ਕਰਦਾ ਕਿ ਅੰਮ੍ਰਿਤਪਾਲ ਦੀ ਸਪੀਚ ਸੁਣੋ ਤੁਸੀਂ ਸੰਸਦ ਵਾਲੀ?
ਬਿਲਕੁਲ ਜੀ, ਬਿਲਕੁਲ ਸੁਣਦੇ। ਅਸੀਂ ਤਾਂ ਦੇਖੋ ਜਦੋਂ ਹੁਣ ਤੱਕ ਉਹਨਾਂ ਦੀਆਂ ਜਿਹੜੀਆਂ ਵੀ ਸਪੀਚਾਂ ਸੁਣੀਆਂ ਨੇਗੀਆਂ, ਅਸੀਂ ਇੱਕ ਹੁਣ ਤੱਕ ਦੀ ਜਿੰਨੀ ਵੀ ਹੁਣ ਤੱਕ ਦੀ ਲੀਡਰ ਆਏ ਨੇਗੇ, ਅਮਿਤ ਸ਼ਾਹ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨ ਵਾਲਾ ਲੀਡਰ ਅੰਮ੍ਰਿਤਪਾਲ ਸਿੰਘ ਹੀ ਹੈ, ਜਿਹੜਾ ਉੱਥੇ ਪਾਰਲੀਮੈਂਟ ਦੇ ਵਿੱਚ ਵੀ ਜਾ ਕੇ ਸਿੱਖਾਂ ਦੀ ਆਵਾਜ਼ ਨੂੰ ਬੁਲੰਦ ਕਰੂਗਾ, ਗੁੰਜੂਗਾ ਸਰਦਾਰ ਸਿਮਰਨਜੀਤ ਸਿੰਘ ਮਾਨ। ਤੇ ਅਸੀਂ ਇਹੀ ਚਾਹੁੰਦੇ ਹਾਂ ਵੀ ਇਹ
ਇਹ ਤੁਸੀਂ ਗੱਲਾਂ ਪਤਾ ਕਿੱਥੋਂ ਕਹਿ ਰਹੇ ਹੋ? Sangrur ਤੋਂ ਕਹਿ ਰਹੇ ਹੋ, ਰਾਜਧਾਨੀ ਆਮ ਆਦਮੀ ਪਾਰਟੀ ਦੀ।
ਨਹੀਂ, ਬਿਲਕੁਲ ਰਾਜਧਾਨੀ ਹੈਗੀ ਆ ਜੀ, ਸਾਰਾ ਅਸੀਂ ਜਾਣਦੇ ਹਾਂ ਵੀ Sangrur ਰਾਜਧਾਨੀ ਰਹੀ ਹੈ। ਭਗਵੰਤ ਮਾਨ ਸਾਹਿਬ ਨੇ ਬਹੁਤ ਇਹ ਬਹੁਤ ਵਾਰੀ ਇਹ ਸਪੀਚ ਕੀਤੀ ਆ ਵੀ Sangrur ਮੇਰਾ ਗੜ੍ਹ ਹੈ, ਮੇਰੀ ਰਾਜਧਾਨੀ ਆ। ਜਦੋਂ ਸਹੀ ਤਿੰਨ ਮਹੀਨੇ ਸਰਕਾਰ ਬਣੀ ਨੂੰ ਹੋਏ ਸੀ ਜਦੋਂ ਉਹਨਾਂ ਦਾ ਇਹ ਗੜ੍ਹ ਟੁੱਟਿਆ ਹੈਗਾ। ਕਿਹਨੇ ਤੋੜਿਆ? ਸਰਦਾਰ ਸਿਮਰਨਜੀਤ ਸਿੰਘ ਮਾਨ ਨੇ। ਬਸ ਦੇਖੋ, ਲੋਕਾਂ ਨੂੰ ਅਸੀਂ ਤਾਂ ਸਾਰੇ Punjab ਦੇ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਤੁਸੀਂ ਇਹ ਪਾਰਟੀਆਂ ਵਗੈਰਾ ਨੂੰ ਛੱਡ ਕੇ
ਇਹ ਮਾਨ ਸਾਹਿਬ ਨੂੰ ਸਪੋਰਟ। ਸਤਿ ਸ਼੍ਰੀ ਅਕਾਲ ਮਾਤਾ ਜੀ, ਕਿਹਨੂੰ ਕਿਹਨੂੰ ਵੋਟ ਪਾਉਣ ਦਾ ਮਨ ਬਣਾਇਆ?
ਅਸੀਂ simarjit mann ਨੂੰ ਜੀ। ਅਸੀਂ ਤਾਂ
ਤੁਸੀਂ ਗਲੀ ਗਵਾਂਢ ਵਾਲਾ ਤਾਂ ਨਹੀਂ ਮੂੰਹ ਲਿਆ ਰੱਖ ਰਹੇ?
ਨਹੀਂ ਜੀ, ਨਾ ਨਾ, ਅਸੀਂ ਤਾਂ ਬਸ ਵੋਟ ਹੀ ਸਾਡੀ ਸਾਰਿਆਂ ਦੀ ਉੱਧਰ ਹੀ ਜਾਊਗੀ।
simarjit mann ਨੂੰ ਜੀ, ਪਹਿਲਾਂ ਵੀ ਉਹਨਾਂ ਨੂੰ ਪਾਈ ਸੀ, ਹੁਣ ਵੀ ਉਹਨਾਂ ਨੂੰ।
ਤੁਸੀਂ ਤਾਂ ਮਾਤਾ ਜੀ ਦੱਸ ਦਿੱਤਾ। ਪੁੱਤ ਤੂੰ ਕਿਹਨੂੰ, ਤੇਰੀ ਤਾਂ ਵੋਟ ਹੀ ਨਹੀਂ ਬਣੀ।
ਕਿਹਨੂੰ ਪਾਏਗਾ ਦੱਸੋ?
ਜਿੰਨਾ ਜਿਨ੍ਹਾਂ ਨੂੰ ਇਹਨਾਂ ਨੂੰ ਪਾਈ ਹੈ।
ਜਿਨ੍ਹਾਂ ਨੂੰ ਇਹਨਾਂ ਨੇ ਪਾਈ ਹੈ। ਮਾਤਾ ਜੀ ਤੁਸੀਂ ਤੁਸੀਂ ਕਿਹਨੂੰ ਮਨ ਬਣਾਇਆ? ਹਾਂਜੀ,
simarjit mann ਨੂੰ ਪਾਵਾਂਗੇ, ਤਾਂ ਪਾਉਣੀ ਉਹਨੂੰ ਆ ਜੀ ਪਹਿਲੇ ਦਿਨ ਤੋਂ।
ਮਹੀਨੇ ਹੋ ਗਏ ਸਾਡੀ ਵਿਧਵਾ ਦੀ ਪੈਨਸ਼ਨ ਰੋਕਿਆਂ ਨੂੰ, ਸਾ ਚਾਰ ਮਹੀਨੇ ਹੋ ਗਏ, ਕਾਹਤੋਂ ਰੋਕੀਆਂ ਨੇ ਵੀ? ਵਿਧਵਾ ਦੀ ਪੈਨਸ਼ਨ ਉਹ ਵੀ ਦੇਣੀ ਚਾਹੀਦੀ ਆ। ਸਾਢੇ ਚਾਰ ਚਾਰ ਮਹੀਨੇ ਹੋ ਗਏ ਪੈਨਸ਼ਨਾਂ ਨਹੀਂ ਆ ਰਹੀਆਂ।
ਮਾਤਾ ਜੀ ਤੁਸੀਂ ਕਿਹਨੂੰ ਵੋਟ ਪਾਉਣੀ ਹੈ? ਤੁਸੀਂ ਕਿਹਨੂੰ ਵੋਟ ਪਾਉਣੀ?
simarjit mann. simarjit mann ਨੂੰ ਪਾਵਾਂਗੇ।
ਸੋ ਆਹ ਦੇਖੋ, ਅਸੀਂ ਇੱਕ ਮੁਹੱਲੇ ਦੇ ਵਿੱਚ ਆਏ ਸੀ Sangrur ਦੇ, ਸਾਰਿਆਂ ਨੇ ਮਨ ਬਣਾਇਆ ਵੀ simarjit mann ਨੂੰ, ਕਿਸੇ ਨੇ ਖਹਿਰੇ ਦਾ ਨਾਮ ਨਹੀਂ ਲਿਆ, meet hayer ਦਾ ਨਹੀਂ ਲਿਆ। ਜਾਂਦੇ ਜਾਂਦੇ ਬੀਬੀ ਨਾਲ ਗੱਲ ਕਰਦੇ ਆ ਜਿਨ੍ਹਾਂ ਨੇ ਬੜੇ ਸਾਰੇ ਮਸਲੇ ਕਵਰ ਕੀਤੇ ਆਪਣੀ ਸਪੀਚ। ਇੱਥੇ ਆਇਓ ਜੀ। ਕੀ ਲੱਗਦਾ ਕਿ Punjab ਤੇਰਾਂ ਜ਼ੀਰੋ ਦਾ ਸੁਪਨਾ, ਭਗਵੰਤ ਮਾਨ ਕਹਿੰਦੇ ਵੀ ਤੇਰਾਂ ਜ਼ੀਰੋ?
ਨਹੀਂ ਦੇਖੋ ਜੀ, ਉਹ ਤਾਂ ਤੇਰਾਂ ਜ਼ੀਰੋ ਉਹ ਤਾਂ ਹਰੇਕ ਵਾਰੀ ਕਹਿੰਦੇ ਹੀ ਨੇ। ਉਹਨਾਂ ਨੂੰ ਭੁਲੇਖਾ ਪੈ ਗਿਆ ਵੀ ਜਦੋਂ ਬਾਨਵੇਂ ਐਮਐਲਏ ਉਹਨਾਂ ਦੇ ਜਿਤਾਏ ਲੋਕਾਂ ਨੇ ਐਡੀ ਵੱਡੀ ਉਹਨਾਂ ਨੂੰ ਲੀਡ ਦੇ ਕੇ, ਕਿਸ ਲਈ ਜਿਤਾਏ? ਕਿਉਂਕਿ ਇਸ ਲਈ ਜਿਤਾਏ ਵੀ ਉਹ ਹਰ ਇੱਕ
ਮਨ ਖੁਸ਼ ਨਹੀਂ ਤੁਹਾਡਾ? ਆਮ ਆਦਮੀ ਪਾਰਟੀ ਤੇ ਕਹਿੰਦੇ ਸੀ ਲੋਕਾਂ ਲਈ ਬਿਜਲੀ ਮੁਫਤ ਕਰਤੀ, ਹਜ਼ਾਰ ਰੁਪਏ ਤੁਹਾਨੂੰ ਦੇਣਗੇ, ਕਹਿੰਦੇ ਅਗਲੀ ਚੋਣਾਂ ਤੋਂ ਪਹਿਲਾਂ ਪਹਿਲਾਂ ਹਜ਼ਾਰ ਰੁਪਏ ਦੇ ਦਾਂਗੇ।
ਨਹੀਂ, ਦੇਖੋ ਮੇਰੀ ਗੱਲ ਸੁਣੋ ਜੀ,
ਬੱਸਾਂ ਦਾ ਤੁਹਾਡਾ ਜਿਹੜਾ ਸਫ਼ਰ ਮੁਫਤ ਹੈ?
ਨਹੀਂ, ਬੱਸਾਂ ਦਾ ਮੁਫਤ ਜਿਹੜਾ ਇਹ ਭਗਵੰਤ ਮਾਨ ਸਾਹਿਬ ਨੇ ਨਹੀਂ ਕੀਤਾ ਹੈਗਾ, ਇਹ ਕੈਪਟਨ ਦੀ ਸਰਕਾਰ ਹੁੰਦੇ ਹੀ ਇਹ ਐਲਾਨ ਹੋ ਚੁੱਕਿਆ ਸੀਗਾ, ਇਹ ਉਸ ਟਾਈਮ ਤੇ ਹੀ ਹੋਇਆ ਹੋਇਆ। ਤੇ ਬਾਕੀ ਜਿਹੜੇ ਭਗਵੰਤ ਮਾਨ ਸਾਹਿਬ ਨੇ ਵਾਅਦੇ ਕੀਤੇ ਸੀ, ਪਹਿਲੀ ਗੱਲ ਤਾਂ ਇਹ ਦੇਖੋ ਭਗਵੰਤ ਮਾਨ ਸਾਹਿਬ ਕੋਈ ਵੀ ਫੈਸਲਾ ਕਰਦੇ ਨੇਗੇ, ਜਿੱਦਾਂ ਸ਼ਾਮ ਨੂੰ ਹੀ ਉਹਨਾਂ ਦਾ ਕੋਈ ਫੈਸਲਾ ਆਉਂਦਾ ਗਾ ਤੇ ਸਵੇਰ ਨੂੰ ਉਹੀ ਫੈਸਲਾ ਵਾਪਸ ਲਿਆ ਹੋਇਆ ਹੁੰਦਾ ਉਹਨਾਂ ਦਾ।
ਕੀ ਕਾਰਨ ਲੱਗਦਾ ਤੁਹਾਨੂੰ ਕਿ ਸ਼ਾਮ ਨੂੰ ਜਿਹੜਾ ਫੈਸਲਾ ਲੈਂਦੇ ਨੇ?
ਉਹੀ ਅਸੀਂ ਕਾਰਨ ਇਹ ਹੈ ਵੀ ਜਦ ਤੱਕ ਭਗਵੰਤ ਮਾਨ ਸਾਹਿਬ ਨੂੰ ਜਿਹੜੀ ਸਲਾਹ ਦਿੱਤੀ ਜਾਂਦੀ ਆ ਉਹ ਬਿਲਕੁਲ ਹੀ ਐਦਾਂ ਦੀ ਨਹੀਂ ਹੁੰਦੀ ਵੀ ਉਹ ਇੰਨੀ ਕੁ ਪੁਖਤਾ ਨਹੀਂ ਹੁੰਦੀ ਵੀ ਉਹ ਸਲਾਹ ਉਹਨਾਂ ਦੀ ਲੈਤੀ ਹੋਈ ਸਲਾਹ ਜਾਂ ਉਹਨਾਂ ਦਾ ਕੀਤਾ ਹੋਇਆ ਫੈਸਲਾ ਬਰਕਰਾਰ ਰਹਿ ਸਕੇ Punjab ਦੇ ਵਿੱਚ। ਉਹਨਾਂ ਨੂੰ ਹਰ ਇੱਕ ਹੁਣ ਤੱਕ ਦਾ ਪਹਿਲੀ ਸਰਕਾਰ ਆ ਜਿਨ੍ਹਾਂ ਦਾ ਰਿਕਾਰਡ ਰਿਹਾ ਵੀ ਮੁੱਖ ਮੰਤਰੀ ਫੈਸਲਾ ਲੈ ਕੇ ਵਾਪਸ ਫੈਸਲਾ ਲੈਂਦਾਗਾ, ਵੀ ਐਦਾਂ ਦਾ ਕੀ ਹੁਣ ਤੱਕ ਜਿੰਨੇ ਵੀ ਮੁੱਖ ਮੰਤਰੀ ਰਹੇ ਨੇ, ਆਪਾਂ ਕੋਈ ਵੀ ਮੁੱਖ ਮੰਤਰੀ ਲੈ ਲਓ, ਕੈਪਟਨ ਸਾਹਿਬ, ਬਾਦਲ ਸਾਹਿਬ, ਜੋ ਵੀ ਹੁਣ ਤੱਕ ਹੋਇਆ ਵੀ ਕੋਈ ਵੀ ਐਦਾਂ ਦਾ
ਆਉਣ ਵਾਲੇ ਸਮੇਂ 'ਚ ਚੋਣਾਂ ਲੜਨ ਦਾ ਤਾਂ ਨਹੀਂ ਮਨ ਬਣਾ ਰਹੇ?
ਨਹੀਂ, ਬਿਲਕੁਲ ਸਾਡਾ ਕੋਈ ਇਦਾਂ ਦਾ ਇਰਾਦਾ ਨਹੀਂ ਹੈਗਾ, ਪਰ ਅਸੀਂ ਚਾਹੁੰਦੇ ਆ ਵੀ ਦੇਖੋ ਜਦੋਂ ਅਸੀਂ
ਇੰਨੇ ਜਾਗਰੂਕ, ਖੁਸ਼ੀ ਹੋਈ ਕਿ Punjab ਦੇ ਇੱਕ ਪਿੰਡ ਚੋਂ ਅਸੀਂ ਲੰਘ ਰਹੇ ਸੀ ਤੇ ਤੁਸੀਂ Punjab ਦੇ ਮਸਲਿਆਂ ਬਾਰੇ ਗੱਲ।
ਸਰ ਦੇਖੋ, ਅਸੀਂ ਜਦੋਂ ਨਾ ਮਤਲਬ ਸਾਡੇ ਪਿੰਡਾਂ ਦੇ ਲੋਕ ਹੁੰਦੇ ਨੇ, ਜਦੋਂ ਅਸੀਂ ਇਹਨਾਂ ਨੂੰ ਜਦੋਂ ਭਗਵੰਤ ਮਾਨ ਸਾਹਿਬ ਨੂੰ ਜਿਤਾਇਆ, ਅਸੀਂ ਉਹੀ ਲੋਕ ਸੀਗੇ ਉਹ ਜਿਨ੍ਹਾਂ ਨੇ ਇੰਨੀ ਕੁ ਸਪੋਰਟ ਕੀਤੀ ਵੀ ਹਾਂ ਚਲੋ ਜੀ ਹੁਣ ਤੱਕ ਆਪਣੇ ਦੇ ਵਿੱਚ ਰਹੇ ਨੇ, ਆਪਣੇ ਆਮ ਘਰਾਂ ਦੇ ਪੁੱਤ ਨੇ, ਆਮ ਘਰਾਂ ਦੇ ਧੀਆ ਪੁੱਤੀ ਜਿਹੜੇ ਹੁਣ ਤੱਕ ਐਮਐਲਏ ਬਣਦੇ ਰਹੇ। ਨਰਿੰਦਰ ਕੌਰ ਭਰਾਜ, ਜਦ ਕਿ ਉਹ ਬਹੁਤ ਹੀ ਮੇਰੇ ਕਰੀਬੀ ਪਿੰਡ ਦੀ ਹੈ ਜੇ ਕਿਹਾ ਜਾਵੇ ਤਾਂ ਵੀ ਬਹੁਤ ਹੁਣ ਤੱਕ ਸਾਨੂੰ ਇਹ ਸੀ ਵੀ ਬੁੜੀ ਬਹੁਤ ਵਧੀਆ ਹੈਗੀ ਹੈ ਨਾ, ਆਮ ਕੁੜੀ ਹੈ, ਹੁਣ ਤੱਕ ਲੋਕਾਂ ਦੇ ਘਰਾਂ 'ਚ ਆ ਕੇ ਮਿਲਦੀ ਵੀ ਰਹੀ ਆ ਵੀ, ਪਰ ਉਹੀ ਜੋ ਕੁਰਸੀ ਦਾ ਜਿਹੜਾ ਸੀਗਾ ਫਤੂਰ ਉਹਨਾਂ ਸਰਕਾਰਾਂ ਦੇ ਹੁੰਦੇ ਉਹਨਾਂ ਦੇ ਲੀਡਰਾਂ ਨੂੰ ਚੜ੍ਹਦਾ ਰਿਹਾ, ਉਹੀ ਸੇਮ ਇਹਨਾਂ ਦੇ ਲੋਕਾਂ ਨੂੰ ਵੀ ਚੜ੍ਹਦਾ ਰਿਹਾ। ਵੀ ਕੋਈ ਵੀ ਆਮ ਘਰਾਂ ਦਾ ਪੁੱਤ ਨਹੀਂ ਰਿਹਾ ਹੈਗਾ ਇਸ ਟਾਈਮ ਤੇ। ਅਸੀਂ ਤਾਂ ਇਹ ਕਹਿੰਦੇ ਆ ਵੀ ਨਾ ਕੋਈ ਆਮ ਘਰਾਂ ਦਾ ਪੁੱਤ ਜੋ ਹੈਗੇ ਸੀਗੇ ਹੁਣ ਉਹ ਨਹੀਂ।
ਮੁਕਾ- ਮੁਕਾਬਲਾ ਕਿਹਨਾਂ ਦੇਖਦੇ ਹੋ Sangrur ਦੇ ਵਿੱਚ, ਅਮ, ਪਹਿਲੇ ਦੂਜੇ ਤੀਜੇ ਤੇ ਕੌਣ ਰਹੂ?
ਅਸੀਂ ਕਿਸੇ ਨਾਲ ਕਿਸ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਹੈਗਾ। ਉਹ ਚਾਹੇ ਜਿੱਤਣ ਚਾਹੇ ਨਾ ਜਿੱਤਣ, ਸਾਡੇ ਲੀਡਰ ਉਹੀ ਨੇਗੇ, ਉਹੀ ਰਹਿਣਗੇ ਸਾਡੇ ਲਈ। ਉਹਨਾਂ ਦੀ ਜਿੱਤ ਹਮੇਸ਼ਾ ਸਾਡੇ ਦਿਲ 'ਚ ਬਰਕਰਾਰ ਰਹੇਗੀ।
ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਗੱਲਬਾਤ ਕੀਤੀ, ਕੀ ਨਾਂ ਸੀ ਮਾਤਾ ਜੀ ਪਿੰਡ ਦਾ? ਆ ਰਹਿ ਗਈ ਇੱਕ ਵੋਟ, ਕਿਹਨੂੰ ਵੋਟ ਪਾਓਗੇ ਮਾਤਾ ਜੀ?
ਸਿਮਰਨ ਮਾਨ ਜੀ।
ਇਹ ਤਾਂ ਨਹੀਂ ਸਿਖਾਈ, ਇਹ ਤਾਂ ਪਹਿਲੇ ਵੇੜੇ ਆਈ ਆ ਹੁਣ।
ਸੁਣ, ਇਹ ਤਾਂ ਨਹੀਂ ਅਸੀਂ ਸਿਖਾਈ, ਇਹ ਤਾਂ ਉਧਰੋਂ ਆਈ ਹੈ।
ਸਾਡੀ ਪਹਿਲੇ ਦਿਨ ਤੋਂ
ਹਾਂ
ਹਾਂਜੀ,
ਸਾਡੀ ਸਾਰੀ ਗਲੀ ਪਹਿਲੇ ਦਿਨ ਤੋਂ ਪਾਉਂਦੀ ਆ simarjit mann ਨੂੰ, ਸਾਨੂੰ ਪੂਰਾ ਮਾਣ ਆ ਉਹ ਤੇ। ਹਾਂ ਵੀ ਅਸੀਂ simarjit mann ਨੂੰ ਹੀ ਪਾਉਣੀ ਆ।
ਬਹੁਤ ਬਹੁਤ ਧੰਨਵਾਦ। ਪਿੰਡ ਦਾ ਨਾਂ ਸੀ ਮਾਤਾ ਜੀ?
ਬਾਲੀਆਂ। ਬਾਲੀਆਂ।
ਬਾਲੀਆਂ, ਅੱਛਾ ਕੰਨਾਂ 'ਚ ਪਾਈਆਂ ਤੁਸੀਂ। ਸੋ ਬਾਲੀਆਂ ਪਿੰਡ Sangrur, ਕਹਿੰਦੇ ਕਿ simarjit mann ਨੂੰ ਜਿਤਾਵਾਂਗੇ। ਪੂਰੀ ਦੀ ਪੂਰੀ ਗਲੀ ਨਾਲ ਗੱਲਬਾਤ ਕੀਤੀ, ਬੀਬੀਆਂ ਦੀ ਵੋਟ ਤਾਂ ਲਗਭਗ ਲੱਗਦਾ ਕਿ ਮਾਨ ਸਾਹਿਬ ਦੇ ਹੱਕ 'ਚ ਨੇ। ਬਾਕੀ ਦੇਖਦਾ ਕਿ ਬੰਦੇ ਕਿੱਧਰ ਨੂੰ ਭੁਗਤਦੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਮੁਕਾਬਲਾ ਹੋਰ ਸਖਤ ਹੋਣ ਵਾਲਾ। ਤੁਸੀਂ ਵੀ ਆਪਣੇ ਪੂਰੇ ਕੈਂਡੀਡੇਟ ਦੀ ਇੰਟਰਵਿਊ ਸੁਣੋ, ਉਹਨੂੰ ਸਮਝੋ ਤੇ ਚੰਗੇ ਉਮੀਦਵਾਰ ਨੂੰ ਜਿਤਾ ਕੇ ਸੰਸਦ 'ਚ ਭੇਜੋ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।